ਗੱਲ ਮੈਨੂੰ ਸਮਝ ਨਹੀਂ ਆਉਂਦੀ ਵੀ ਦੇਖੋ ਵੀ ਬਾਕੀ ਜਿਹੜੇ ਹੋਰ ਸਟੇਟਾਂ ਦੇ ਹਨਾ, ਜਿਵੇਂ ਰਾਜਸਥਾਨ ਹੋ ਗਿਆ, ਉਹ ਪੱਥਰ ਏ, ਉੱਥੇ ਪੱਥਰ ਏ, ਕੋਲਾ ਏ ਹਨਾ। ਜੇ ਆਪਾਂ ਨੂੰ ਉਹ ਪੱਥਰ ਤੇ ਕੋਲਾ ਮੁੱਲ ਦਿੰਦੇ ਨੇ ਤੇ ਫਿਰ ਆਪਾਂ ਪਾਣੀ ਕਿਉਂ ਉਹਨਾਂ ਨੂੰ ਮੁਫਤ ਦਿੰਦੇ ਪਏ? ਘੱਟੋ ਘੱਟ 22 ਕਰੋੜ ਦਾ ਪਾਣੀ, ਹਿਸਾਬ ਲਾ ਲਓ, 22 ਕਰੋੜ ਦਾ ਪਾਣੀ ਆਪਾਂ ਮੁਫਤ ਦਿੰਦੇ ਆ, ਕਿੰਨੇ ਸਾਲਾਂ ਤੋਂ ਮੁਫਤ ਦਿੰਦੇ ਪਏ ਆ। ਤੇ ਮਿੱਤਰੋ, ਇੱਥੇ ਚਲਾਈਆਂ ਸੀਗੀਆਂ ਬਾਦਲ ਨੇ ਪਾਣੀ ਵਾਲੀਆਂ ਬੱਸਾਂ, ਉਹ ਗਾਂਹ ਉੱਥੇ ਚਲਾਈਆਂ ਸੀਗੀਆਂ, ਇਦੂੰ ਅੱਗੇ ਥੋੜ੍ਹਾ ਜਿਹਾ ਅੱਗੇ ਵਾ। ਤੇ ਅੱਜ ਤੋਂ ਕੋਈ 10 ਸਾਲ ਸ਼ਾਇਦ ਪਹਿਲਾਂ, 10 ਸਾਲ ਹੀ ਪਹਿਲਾਂ ਚਲਾਈਆਂ ਸੀਗੀਆਂ। ਤੇ ਇਸ ਦਰਿਆ ਦੇ ਵਿੱਚ ਹੀ ਆਇਆ ਸੀਗਾ ਮਗਰਮੱਛ, ਇੱਥੇ ਹੀ ਮਗਰਮੱਛ ਆਇਆ ਸੀਗਾ। ਉਹ ਜਿਹੜਾ ਮੈਂ ਤੁਹਾਨੂੰ ਪਹਿਲਾਂ ਵਿਖਾਇਆ ਸੀ ਨਾ ਹਰੀਕੇ ਦਾ ਮੇਨ ਬ੍ਰਿਜ ਹਨਾ, ਉੱਥੇ ਉਹ ਆਇਆ ਸੀਗਾ, ਇਹ ਦਰਿਆ ਦੇ ਵਿੱਚੋਂ ਹੀ ਉੱਥੇ ਗਿਆ ਸੀਗਾ। ਹਾਂਜੀ ਮਿੱਤਰੋ, ਕਿਵੇਂ ਹੋ ਸਾਰੇ? ਆਪਣੇ ਇੱਕ ਹੋਰ ਨਵੇਂ ਵਲੌਗ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਤੇ ਆਪਣੀ ਚੱਲਦੀ ਪਈ ਪੰਜਾਬ ਦੀ ਸੀਰੀਜ਼, ਤੁਹਾਨੂੰ ਪਤਾ ਹੀ ਹੋਣਾ ਵੀ ਆਪਣੀ ਪੰਜਾਬ ਦੀ ਸੀਰੀਜ਼ ਚੱਲਦੀ ਪਈ। ਜੇ ਤੁਸੀਂ ਆਪਣੀਆਂ ਪਹਿਲੀਆਂ ਵੀਡੀਓ ਨਹੀਂ ਵੇਖੀਆਂ, ਉਹਨਾਂ ਸਾਰੀਆਂ ਵੀਡੀਓ ਦਾ ਲਿੰਕ ਤੁਹਾਨੂੰ ਥੱਲੇ ਡਿਸਕ੍ਰਿਪਸ਼ਨ ਵਿੱਚ ਮਿਲ ਜਾਏਗਾ, ਉਹਨਾਂ ਵੀਡੀਓ ਨੂੰ ਵੇਖ ਲਿਆ ਜੇ, ਬਹੁਤ ਵਧੀਆ ਵੀਡੀਓ ਨੇ। ਤੇ ਅੱਜ ਆਪਾਂ ਇਸ ਵਲੌਗ ਵਿੱਚ ਚੱਲੇ ਆਂ ਹਰੀਕੇ ਪੱਤਣ, ਸਤਲੁਜ ਤੇ ਬਿਆਸ, ਜਿੱਥੇ ਆਪਸ ਵਿੱਚ ਆ ਕੇ ਦੋਵੇਂ ਮਿਲਦੇ ਨੇ। ਵੀਡੀਓ ਨਾਲ ਐਵੇਂ ਬਣੇ ਰਿਆ ਜੇ, ਸਕਿਪ ਨਾ ਕਰਿਆ ਜੇ ਤੇ ਵੀਡੀਓ ਨੂੰ ਲਾਈਕ ਹੁਣੇ ਠੋਕ ਦਿਓ। ਆਪਾਂ ਜਾਂਦੇ ਪਏ ਸੀਗੇ ਹਰੀਕੇ ਤੇ ਰਾਸਤੇ ਵਿੱਚ ਆਪਾਂ ਨੂੰ ਮਿਲਿਆ ਇੱਕ ਖੂਹ। ਤੇ ਤੁਹਾਨੂੰ ਮੈਂ ਪਹਿਲੀਆਂ ਵੀਡੀਓ 'ਚ ਵੀ ਬਹੁਤ ਵਾਰੀ ਵਿਖਾਇਆ ਵੀ ਖੂਹ, ਵੱਡੇ ਵੱਡੇ ਖੂਹ ਵਿਖਾਏ ਨੇ। ਇਹ ਵੀ ਉਹਨਾਂ ਸਾਰਿਆਂ ਖੂਹਾਂ ਨਾਲੋਂ ਹੈਗਾ ਤਾਂ ਥੋੜ੍ਹਾ ਜਿਹਾ ਛੋਟਾ। ਤੇ ਆਹ ਤੁਸੀਂ ਦੇਖੋ, ਇਹ ਵੀ ਪੁਰਾਣਿਆਂ ਵੇਲਿਆਂ ਦਾ ਬਣਿਆ ਹੋਇਆ, ਇਹਨੂੰ ਕੋਈ ਹੋ ਗਏ ਹੋਣੇ 40-45 ਕੁ ਸਾਲ ਹੋ ਗਏ, ਕਿਉਂਕਿ ਅੱਜ ਤੋਂ 40-45 ਸਾਲ ਪਹਿਲਾਂ ਹੀ ਇਹ ਖੂਹਾਂ ਦੇ ਵਿੱਚ ਪਾਣੀ ਹੈਗਾ ਸੀ। ਹੁਣ ਤਾਂ ਪਾਣੀ ਦਾ ਲੈਵਲ ਬਹੁਤ ਹੀ ਡਾਊਨ ਹੋ ਗਿਆ, ਕਿਉਂਕਿ ਇਹ ਪਹਿਲੇ ਜ਼ਮਾਨੇ ਦੇ ਵਿੱਚ 20 ਤੋਂ 25 ਫੁੱਟ ਥੱਲੇ ਡੂੰਘਾ ਪਾਣੀ ਹੁੰਦਾ ਸੀਗਾ, ਖੂਹਾਂ ਰਾਹੀਂ ਵੀ ਸਿੰਮਦਾ ਸੀਗਾ, ਨਲਕਿਆਂ ਰਾਹੀਂ ਵੀ ਆਪਾਂ ਕੱਢਦੇ ਸੀਗੇ। ਹੁਣ ਤਾਂ 300-400 ਫੁੱਟ ਤੇ ਜਾ ਕੇ ਮਸਾਂ ਪਾਣੀ ਪੀਣ ਯੋਗ ਮਿਲਦਾ ਵੇ। ਤੇ ਜਿੰਨੇ ਵੀ ਖੂਹ ਵੇਖੇ ਨੇ, ਉਹਨਾਂ ਦੇ ਨਾਲ ਬੋਹੜ ਜ਼ਰੂਰ ਲੱਗੇ ਹੁੰਦੇ ਵੀ। ਇੱਥੇ ਵੀ ਇਕੱਠੇ ਹੀ ਦੋ ਲੱਗੇ ਨੇ ਬੋਹੜ, ਤੇ ਉਹਨਾਂ ਦੀਆਂ ਜੜ੍ਹਾਂ ਖੂਹ ਦੇ ਵਿੱਚ ਲੱਗੀਆਂ ਨੇ। ਤੇ ਆਪਾਂ ਪਹੁੰਚ ਗਏ ਹਾਂ ਸਤਲੁਜ ਦਰਿਆ ਦੇ ਵਿੱਚ। ਸਤਲੁਜ ਦਰਿਆ ਤੇ ਤੁਸੀਂ ਆਹ ਦੇਖੋ, ਤੁਸੀਂ ਆਹ ਜੇ ਸਤਲੁਜ ਦਰਿਆ ਦਾ ਸਾਰਾ ਦ੍ਰਿਸ਼ ਆਹ ਕਰੋ ਚੈੱਕ, ਮਾਰੋ ਨਿਗਾਹ ਮਾੜੀ ਜਿਹੀ। ਤੇ ਅੱਜ ਤੁਸੀਂ ਜਿੰਨੀ ਰੇਤਾ ਦੇਖਦੇ ਪਏ ਜੇ, ਸਾਰੀ ਸਤਲੁਜ ਦਰਿਆ ਦੀ। ਤੇ ਆਹ ਥੋੜ੍ਹਾ ਜਿਹਾ ਪਾਣੀ ਹੈਗਾ ਵਾ, ਹੁਣ ਤਾਂ ਦਰ ਬੰਦ ਕੀਤੇ ਕਿਉਂਕਿ ਪਿੱਛੋਂ ਪਾਣੀ ਓਵਰਲੋਡ ਨਹੀਂ ਹੈਗਾ, ਲਿਮਟ ਦੇ ਵਿੱਚ ਏ। ਇਸ ਕਰਕੇ ਫਿਰ ਆਹ ਜਿਹੜੇ ਸਾਰੇ ਦਰ ਬੰਦ ਕੀਤੇ ਨੇ ਤੇ ਆਹ ਥੋੜ੍ਹਾ ਬਹੁਤਾ ਜਿਹੜਾ ਪਾਣੀ ਦਰਾਂ ਦੇ ਵਿੱਚੋਂ ਨਿਕਲਦਾ ਹੀ ਰਹਿੰਦਾ ਵਾ ਵੇਰ ਕੇ, ਤੇ ਆਹ ਉਹ ਜਿਹੜਾ ਇਕੱਠਾ ਹੋ ਜਾਂਦਾ ਵਾ ਤੇ ਬਾਅਦ ਵਿੱਚ ਇਹ ਚੱਲ ਜਾਂਦਾ ਵਾ ਪਾਕਿਸਤਾਨ ਨੂੰ। ਤੇ ਆਹ ਬ੍ਰਿਜ ਤੋਂ ਪਾਰ ਰਹਿ ਜਾਂਦਾ ਸਤਲੁਜ ਤੇ ਬਿਆਸ, ਜਿੱਥੇ ਇਹਨਾਂ ਦੋਵਾਂ ਦਰਿਆਵਾਂ ਦਾ ਆ ਕੇ ਸੰਗਮ ਹੁੰਦਾ ਵਾ। ਤੇ ਆਹ ਜਿਹੜਾ ਤੁਸੀਂ ਬ੍ਰਿਜ ਦੇਖਦੇ ਪਏ ਜੇ, ਇਹਦੇ ਕੁੱਲ 32 ਦਰ ਨੇ, 32 ਗੇਟ ਬੋਲ ਸਕਦੇ ਹੋ। ਤੇ ਇਹਨੂੰ 1951 ਤੋਂ 52 ਦੇ ਵਿੱਚ ਤਿਆਰ ਕੀਤਾ ਗਿਆ ਸੀਗਾ।
ਤੇ ਇਹਤੋਂ ਪਾਰ ਵੀ ਜਾਣਾ ਵਾ। ਤੇ ਪਹਿਲਾਂ ਤੁਸੀਂ ਆਹ ਚੈੱਕ ਕਰੋ ਕਿੰਨਾ ਘੈਂਟ ਵਿਊ ਆਉਂਦਾ ਪਿਆ, ਬਹੁਤ ਵਧੀਆ। ਵੇਖੋ ਰੇਤਾ ਹੀ ਰੇਤਾ ਏ ਤੇ ਥੋੜ੍ਹਾ ਬਹੁਤਾ ਪਾਣੀ ਹੈਗਾ ਵਾ। ਤੇ ਏਦਾਂ ਜਿਵੇਂ ਲੇਕ ਦੇ ਵਿੱਚ ਆਪਾਂ ਆ ਗਏ ਹੋਏ, ਜਿਵੇਂ ਚੰਡੀਗੜ੍ਹ ਦੀ ਨੀ ਲੇਕ ਹੈਗੀ, ਉਦਾਂ ਦੀ ਥੋੜ੍ਹੀ ਬਹੁਤੀ ਫੀਲਿੰਗ ਆਉਂਦੀ ਵਾ। ਤੇ ਆਹ ਤੁਸੀਂ ਚੈੱਕ ਕਰੋ, ਬਹੁਤ ਵਧੀਆ ਵਿਊ ਆਉਂਦਾ ਯਾਰ ਇੱਥੇ। ਤੇ ਆਹ ਜਿਹੜਾ ਬ੍ਰਿਜ ਹੈਗਾ ਜੇ ਹਰੀਕੇ ਦਾ ਮੇਨ ਬ੍ਰਿਜ, ਜਿਹੜਾ ਮੈਂ ਪਹਿਲਾਂ ਦੱਸ ਚੁੱਕਿਆ, ਤੇ ਇਹਦੇ ਕੁੱਲ 32 ਗੇਟ ਨੇ ਤੇ 1951 ਦੇ ਵਿੱਚ ਤੇ 51 ਤੋਂ 52 ਦੇ ਵਿੱਚ ਇਹ ਤਿਆਰ ਕੀਤਾ ਗਿਆ ਸੀਗਾ। ਤੇ ਆਹ ਤੁਸੀਂ ਦੇਖੋ ਕਿੰਨਾ ਘੈਂਟ ਪਾਣੀ ਪਾਣੀ ਹੋਇਆ ਪਿਆ, ਉਹ ਵਿਊ ਕਿੰਨਾ ਘੈਂਟ ਆਉਂਦਾ ਪਿਆ। ਤੇ ਆ ਵੇਖੋ ਨਿਰਾ ਪਾਣੀ ਪਾਣੀ ਇੱਧਰ ਦਿਸਦਾ ਪਿਆ। ਪਹਿਲਾਂ ਆਪਾਂ ਬ੍ਰਿਜ ਤੋਂ ਪਰਲੇ ਪਾਸੇ ਦੀ ਵੀਡੀਓ ਬਣਾਈ, ਉਹਦੇ 'ਚ ਨਿਰੀ ਰੇਤਾ ਹੀ ਦਿਸਦੀ ਸੀਗੀ ਤੇ ਇਧਰਲੀ ਸਾਈਡ ਪਾਣੀ ਪਾਣੀ ਦਿਸਦਾ ਪਿਆ। ਤੇ ਆਹ ਜਿਹੜੀਆਂ ਦੋ ਨਹਿਰਾਂ, ਤੇ ਆਪਾਂ ਸੈਂਚੁਰੀ 'ਚ ਜਾਣਾ ਹੈ, ਸੈਂਚੁਰੀ ਇਦੋਂ ਅੱਗੇ ਵਾ ਥੋੜ੍ਹੀ ਵੀ, ਤੇ ਇੱਧਰ ਰਹਿ ਜਾਂਦਾ ਵਾ ਗੁਰਦੁਆਰਾ ਸਾਹਿਬ। ਤੇ ਮਿੱਤਰੋ, ਆਹ ਚੈੱਕ ਕਰੋ, ਐਦਾਂ ਲੱਗਦੀ ਪਈ ਜਿਵੇਂ ਰਬੜ ਦੀ ਫੈਕਟਰੀ ਹੁੰਦੀ। ਵੇਖੋ ਨਿਰੀਆਂ ਹੀ ਚੱਪਲਾਂ ਇਕੱਠੀਆਂ ਹੋ ਕੇ ਆਈਆਂ ਪਈਆਂ ਇੱਥੇ, ਰਬੜ ਸਾਰੀ ਉੱਤੇ ਤੈਰਦੀ ਪਈ। ਤੇ ਉਹ ਪਤਾ ਨਹੀਂ ਇੱਕ ਮੱਝ ਵੀ ਜੇ, ਆਹ ਤੁਸੀਂ ਦੇਖੋ ਮੱਝ ਵੀ ਜੇ, ਸਾਰਾ ਇੱਥੇ ਗੰਦ ਗੁੰਦ ਇੱਧਰ ਤੈਰਦਾ ਪਿਆ ਤੇ ਇਵੇਂ ਹੀ ਰੁੜ੍ਹ ਰੁੜ੍ਹ ਜਾਣਾ ਅੱਗੇ। ਤੇ ਮਿੱਤਰੋ, ਜਿਹੜੀਆਂ ਤੁਸੀਂ ਆਹ ਦੋ ਨਹਿਰਾਂ ਦੇਖਦੇ ਪਏ ਜੇ ਨਾ, ਇੱਕ ਇਹਦੇ ਆ ਜਿਹੜੇ ਮੈਂ ਜ਼ੂਮ ਕਰਨਾ, ਇੱਕ ਆਹ ਜਿਹੜੀ ਨਹਿਰ ਤੇ ਇੱਕ ਆਹ ਜਿਹੜੀ ਨਹਿਰ। ਤੇ ਜਿਹੜੀ ਤੁਸੀਂ ਆਹ ਪਹਿਲੀ ਨਹਿਰ ਦੇਖਦੇ ਪਏ ਜੇ ਨਾ ਜਿਹੜੀ ਆ, ਇਹ ਜਾਂਦੀ ਵਾ ਰਾਜਸਥਾਨ। ਜਿਹੜੀ ਦੂਸਰੀ ਨਹਿਰ ਆ, ਆਹ ਜਿਹੜੀ ਰਹਿ ਜਾਂਦੀ ਇਹ ਆਪਣੇ ਲੋਕਲ ਪੰਜਾਬ ਦੇ ਵਿੱਚ ਹੀ ਰਹਿ ਜਾਂਦੀ। ਜਿਹੜੀ ਨਹਿਰ ਤੁਸੀਂ ਦੇਖਦੇ ਪਏ ਜੇ ਨਾ, ਇਹ ਉਹੀ satluj ਤੇ ਬਿਆਸ ਦੇ ਵਿੱਚੋਂ ਹੀ ਨਿਕਲਦੀਆਂ ਵਾ ਦੋ ਨਹਿਰਾਂ। ਇਹ ਆਪਸ ਵਿੱਚ ਇਹਨੂੰ 1954 ਦੇ ਵਿੱਚ ਇਹ ਤਿਆਰ ਕੀਤੀਆਂ ਗਈਆਂ ਸੀਗੀਆਂ ਰਾਜਸਥਾਨ ਲਈ ਤੇ ਆਪਣੇ ਜਿਹੜੇ ਪੰਜਾਬ ਦੇ ਕਿਸਾਨਾਂ ਵਾਸਤੇ, ਸਿੰਚਾਈ ਦੇ ਵਾਸਤੇ। ਪਹੁੰਚ ਗਏ ਆ ਸੈਂਚੁਰੀ 'ਚ ਤੇ ਆਪਾਂ ਬੁਲਟ ਆਪਦਾ ਪਾਰਕ ਕਰ ਦਿੱਤਾ ਵਾ। ਤੇ ਆਹ ਤੁਸੀਂ ਦੇਖੋ, ਆਹ ਸੈਂਚੁਰੀ ਦਾ ਮੇਨ ਗੇਟ ਵਾ। ਇੱਥੇ ਲਿਖਿਆ Harike Wildlife Security Parking, no vehicle beyond this point। ਹਾਂਜੀ, ਤੇ ਆਹ ਜੰਗਲੀ ਜੀਵਾਂ ਤੋਂ ਸੁਚੇਤ ਵਾਰਨਿੰਗ ਦਿੱਤੀ ਵੀ ਬਚ ਬੁਚ ਜਾਣਾ। ਤੇ ਜਦੋਂ ਪਿਛਲੀ ਵਾਰੀ ਆਏ ਸੀ ਨਾ ਮੈਂ ਤੇ ਭਰਤ, ਉਦੋਂ ਸਾਨੂੰ ਬਾਂਦਰ ਪੈ ਗਏ ਸੀਗੇ ਇਕੱਠੇ, ਕੋਈ 5-10 ਬਾਂਦਰ ਪੈ ਗਏ ਸੀਗੇ ਸਾਨੂੰ, ਤੇ ਸਾਡੇ ਹੱਥ ਕੋਈ ਡੰਡਾ ਵੀ ਨਹੀਂ ਸੀਗਾ। ਤੇ ਇਸ ਵਾਰੀ ਆਪਾਂ ਸੋਟੀ ਲੈ ਕੇ ਜਾਣੀ ਵਾ। ਤੇ ਕਿਉਂਕਿ ਪਿਛਲੀ ਵਾਰ ਕੋਈ ਮੇਰੇ ਕੋਲ ਸੀਗਾ ਪਰਨਾ, ਮੈਂ ਗਲ ਦੇ ਵਿੱਚ ਪਰਨਾ ਪਾਇਆ ਸੀ, ਮਫਲਰ ਸੀਗਾ, ਤੇ ਫਿਰ ਉਹਦੇ ਨਾਲ ਹੀ ਡਰਾ ਡਰੂ ਦਿੱਤਾ, ਫਿਰ ਉਹ ਸਾਈਡ ਤੇ ਹੋ ਗਏ ਸੀ, ਨਹੀਂ ਤਾਂ ਸਾਡੇ ਕੁੱਛੜ ਚੜ੍ਹ ਜਾਣਾ ਸੀ ਉਹਨਾਂ ਨੇ। ਜਿਵੇਂ ਪੁਰਾਣੇ ਜ਼ਮਾਨੇ ਦੇ ਵਿੱਚ ਫੌਜਾਂ ਚਪੇੜਾਂ ਨਾਲ ਲੜਦੇ ਹੁੰਦੀਆਂ ਸੀਗੀਆਂ, ਫਿਰ ਅਸੀਂ ਉਵੇਂ ਉਹਨਾਂ ਨਾਲ ਲੜਨਾ ਸੀਗਾ। ਤੇ ਆਹ ਸਾਹਮਣੇ ਉਹ ਟਿਕਟ ਮਿਲਦੀ ਵਾ, 20 ਰੁਪਏ ਪਰ ਪਰਸਨ ਤੋਂ ਲਏ ਜਾਂਦੇ ਨੇ। ਤੇ ਇੱਥੇ ਜੰਗਲ ਸਫਾਰੀ ਵੀ ਕਰਦੇ ਉਹ, 8-10 ਜਣੇ ਹੋਣ ਤਾਂ ਇਕੱਠੇ ਫਿਰ ਲੈ ਕੇ ਜਾਂਦੇ ਆ ਗੱਡੀ ਤੇ। ਤੇ ਆਪਾਂ ਪੈਦਲ ਜਾਣਾ, ਪੈਦਲ ਕੋਈ ਹੈਗਾ 2-3 ਕਿਲੋਮੀਟਰ ਹੈਗਾ ਵਾ ਇੱਕ ਸਾਈਡ ਦਾ, ਤੇ 3 ਕਿਲੋਮੀਟਰ ਹੀ ਪਿੱਛੇ ਉਹਦਾ, 6 ਕਿਲੋਮੀਟਰ ਟੋਟਲ ਆਪਾਂ ਆਉਣ ਜਾਣ ਕਰਨਾ ਵਾ। ਤੇ ਉੱਥੇ ਬੋਟਿੰਗ ਵੀ ਹੁੰਦੀ ਵਾ, ਉਹ ਵੀ ਆਪਾਂ ਕਰਾਂਗੇ। ਬਾਕੀ ਤਾਂ ਵੇਖ ਕੇ ਤੇ ਬਾਕੀ ਤਾਂ ਉੱਥੇ ਜਾ ਕੇ ਹੀ ਪਤਾ ਲੱਗਣਾ ਬੋਟਿੰਗ ਉੱਥੇ ਹੈਗੀ ਆ ਜਾਂ ਨਹੀਂ, ਕਿਉਂਕਿ ਪਾਣੀ ਦੇ ਲੈਵਲ ਦੇ ਹਿਸਾਬ ਤੇ ਜਦੋਂ ਪਾਣੀ ਦਾ ਲੈਵਲ ਘੱਟ ਜਾਂਦਾ, ਉਦੋਂ ਫਿਰ ਬੋਟਿੰਗ ਵੀ ਬੰਦ ਹੋ ਜਾਂਦੀ ਵਾ। ਤੇ ਆਹ ਤੁਸੀਂ ਦੇਖੋ, ਦੂਰ ਦੂਰ ਤੱਕ ਐ ਜਮਾਂ ਪਾਣੀ ਪਾਣੀ ਦਿਸਦਾ ਪਿਆ। ਇੱਧਰਲੀ ਸਾਈਡ ਵੀ ਆਹ ਜਿਹੜੇ ਦਰਿਆ ਦੇ ਵਿੱਚ ਹੀ ਆ ਰੁੱਖ ਰੁੱਖ ਉੱਗੇ, ਜਿੱਥੇ ਥੋੜ੍ਹੀ ਬਹੁਤੀ ਇਹ ਡੂੰਘਾ, ਇਹ ਜਿੱਥੇ ਡੂੰਘਾ ਘੱਟ ਏ, ਉੱਥੇ ਆ ਦਰਖਤ ਉੱਗ ਜਾਂਦੇ ਵਾ। ਤੇ ਬਾਕੀ ਆ ਦੇਖੋ ਪਾਣੀ, ਤੇ ਇੱਧਰ ਆ ਜਿਹੜੀਆਂ ਸਾਈਡਾਂ ਤੇ ਲੱਗੀ ਹੋਈ ਕਲਾਲੀ ਤੇ ਆ ਨੋਚਾਂ ਵੀ ਲਾਈਆਂ ਹੋਈਆਂ। ਤੇ ਜਿਹੜਾ satluj ਦਰਿਆ ਨਾ, ਇਹ ਤਿੱਬਤ ਦੀ ਬਾਂਧ ਰੇਖਾ ਸਰੋਵਰ ਤੋਂ ਉੱਥੋਂ ਪੈਦਾ ਹੁੰਦਾ, ਯਾਨੀ ਕਿ ਹਿਮਾਚਲ ਦੇ ਵਿੱਚ ਹੀ ਇਹ ਤਿੱਬਤ ਹੈਗਾ, ਤਿੱਬਤ ਉੱਥੋਂ ਸ਼ੁਰੂ ਹੁੰਦਾ ਵਾ ਤੇ ਆਪਣੇ ਬਾਅਦ ਵਿੱਚ ਪੰਜਾਬ ਦੇ ਵਿੱਚ ਐਂਟਰ ਹੁੰਦਾ ਵਾ ਨੰਗਲ ਤੋਂ, ਜਿੱਥੇ ਫੇਮਸ ਭਾਖੜਾ ਡੈਮ ਤੇ ਨੰਗਲ ਡੈਮ ਬਣਿਆ, ਉੱਥੋਂ ਆਪਣੇ ਪੰਜਾਬ ਦੇ ਵਿੱਚ ਐਂਟਰ ਹੁੰਦਾ। ਤੋਂ ਉੱਥੋਂ ਫਿਰ ਰੂਪਨਗਰ ਤੋਂ ਮੋਗਾ ਤੇ ਜਲੰਧਰ, ਲੁਧਿਆਣਾ, ਇਹ ਸਾਰੇ ਜ਼ਿਲ੍ਹਿਆਂ ਦੇ ਵਿੱਚੋਂ ਹੁੰਦਾ ਆ, ਫਿਰ ਆਪਣੇ ਹਰੀਕੇ ਤੇ ਰੁਕਦਾ ਆ ਕੇ ਹਰੀਕੇ ਤੇ। ਤੇ ਬਾਅਦ ਵਿੱਚ ਜੇ ਗੱਲ ਕਰੀਏ ਦੂਜਾ ਬਿਆਸ ਦਰਿਆ ਦੀ, ਤੇ ਬਿਆਸ ਦਰਿਆ ਸ਼ੁਰੂ ਹੁੰਦਾ ਬਿਆਸ ਕੁੰਡ ਤੋਂ, ਇਹ ਵੀ ਹਿਮਾਚਲ ਦੇ ਵਿੱਚ ਹੀ ਆ। ਜ਼ਿਆਦਾਤਰ ਯਾਰ ਸਾਰੇ ਜਿਹੜੇ ਦਰਿਆ ਨੇ ਹਿਮਾਚਲ ਤੇ ਜੰਮੂ ਕਸ਼ਮੀਰ ਦੇ ਵਿੱਚੋਂ ਸ਼ੁਰੂ ਹੁੰਦੇ ਵਾ, ਤੇ ਬਿਆਸ ਕੁੰਡ ਤੋਂ ਸ਼ੁਰੂ ਹੁੰਦਾ ਵਾ, ਤੇ ਬਿਆਸ ਕੁੰਡ ਤੋਂ ਹੁੰਦਾ ਹੋਇਆ ਸਾਰੇ ਆਪਣੇ ਹੁਸ਼ਿਆਰਪੁਰ ਤੇ ਅੰਮ੍ਰਿਤਸਰ, ਤਰਨਤਾਰਨ, ਸਾਰਿਆਂ ਜ਼ਿਲ੍ਹਿਆਂ ਦੇ ਵਿੱਚ ਹੁੰਦਾ ਆ। ਫਿਰ ਇਹ ਐਂਡ ਤੇ ਆਉਂਦਾ ਵਾ ਹਰੀਕੇ ਦੇ, ਜਿੱਥੇ ਸੰਗਮ ਹੁੰਦਾ satluj ਤੇ ਬਿਆਸ ਦਾ। ਤੇ ਜਿਹੜਾ ਬਿਆਸ ਦਰਿਆ ਉਹ ਹਰੀਕੇ ਹੀ ਆ ਕੇ ਮੁੱਕ ਜਾਂਦਾ ਵਾ, ਤੇ ਜਿਹੜਾ satluj ਇਹ ਪਾਰ ਚੱਲ ਜਾਂਦਾ ਵਾ ਪਾਕਿਸਤਾਨ। ਤੇ ਦੇਖੋ ਤੁਸੀਂ ਇਹ ਕਿੰਨਾ ਪਾਣੀ, ਨਿਰਾ ਪਾਣੀ ਪਾਣੀ ਪਾਣੀ, ਇੱਥੋਂ ਨੀਲਾ ਨੀਲਾ ਲੱਗਦਾ ਪਿਆ ਪਾਣੀ, ਤੁਹਾਨੂੰ ਵੀ ਦਿਸਦਾ ਹੋਣਾ ਵਾ। ਹੋ ਜਾਂਦਾ ਵਾ ਸੈਂਚੁਰੀ। ਤੇ ਇੱਥੇ ਉਹ ਅੱਗੇ ਵੀ ਜਾਂਦੇ ਵਾ ਲੋਕ, ਕਿਉਂਕਿ ਹੁਣ ਬੋਟਿੰਗ ਤਾਂ ਨਹੀਂ ਕਰਦੇ, ਬੋਟਿੰਗ ਹੋ ਗਈ ਆ ਬੰਦ, ਕਿਉਂਕਿ ਉੱਥੇ ਕਲਾਲੀ ਕਲੂਲੀ ਬਹੁਤ ਆ ਗਈ ਨਾ। ਤੇ ਇੱਧਰਲੀ ਸਾਈਡ ਆ ਤੁਸੀਂ ਦੇਖੋ ਵੀ ਜੰਗਲ ਹੀ ਜੰਗਲ ਵਾ ਨਿਰਾ। ਤੇ ਇੱਥੇ ਪ੍ਰਵਾਸੀ ਪੰਛੀ ਆਉਂਦੇ ਦੂਰੋਂ ਦੂਰੋਂ ਦੇਸ਼ਾਂ ਤੋਂ ਚੱਲ ਕੇ, ਇੱਥੇ ਪ੍ਰਵਾਸੀ ਪੰਛੀ ਆਉਂਦੇ ਰਹਿਣ ਵਾਸਤੇ, ਯਾਨੀ ਕਿ ਛੁੱਟੀਆਂ ਮਨਾਉਣ ਆਉਂਦੇ ਨੇ। ਤੇ ਬਾਂਦਰ, ਇੱਲਾਂ, ਤੋਤੇ, ਸਾਰੇ ਯਾਰ ਜੀਵ ਜੰਤੂ ਇੱਥੇ ਆਉਂਦੇ ਨੇ, ਇੱਥੇ ਪਾਏ ਜਾਂਦੇ ਨੇ। ਤੇ ਕੁਛ ਜਿਹੜੇ ਜੀਵ ਜੰਤੂ ਹੁੰਦੇ ਨੇ ਉੱਡਣ ਵਾਲੇ ਵੀ ਹੁੰਦੇ ਨੇ ਤੇ ਪਾਣੀ ਦੇ ਵਿੱਚ ਵੀ ਰਹਿਣ ਵਾਲੇ ਹੁੰਦੇ, ਤੇ ਉਹ ਪਾਣੀ ਦੇ ਵਿੱਚ ਚੱਲ ਜਾਂਦੇ ਤੇ ਬਾਕੀ ਇੱਥੇ ਸਾਰੇ ਆਉਂਦੇ। ਹੁਣ ਤਾਂ ਯਾਰ ਕਿਉਂਕਿ ਆਪਾਂ ਥੋੜ੍ਹਾ ਆਫ ਸੀਜ਼ਨ ਆਏ ਆ, ਹੁਣ ਤਾਂ ਜਿਹੜੇ ਪ੍ਰਵਾਸੀ ਪੰਛੀ ਉਹ ਵਾਪਸ ਚਲੇ ਗਏ ਆਪਦੇ ਘਰਾਂ ਨੂੰ, ਥੋੜ੍ਹੇ ਬਹੁਤੇ ਹੈਗੇ ਨੇ ਤੇ ਉਹ ਵੈਸੇ ਹੀ ਡਰ ਡੁਰ ਕੇ ਲੁਕੇ ਪਏ ਨੇ। ਤੇ ਆਪਾਂ ਹੁਣ ਅੱਗੇ ਜਾਂਦੇ ਹਾਂ। ਵੈਸੇ ਤਾਂ ਯਾਰ ਬੰਦ ਏ ਸਿਸਟਮ, ਤੇ ਕਿਉਂਕਿ ਯਾਰ ਮੇਨ ਇੱਥੇ ਖਾਸ ਬੋਟਿੰਗ ਏ ਤੇ ਪ੍ਰਵਾਸੀ ਪੰਛੀ, ਪ੍ਰਵਾਸੀ ਪੰਛੀ ਤਾਂ ਵਾਪਸ ਮੁੜਦੇ ਜਾਂਦੇ ਘਰਾਂ ਨੂੰ। ਤੇ ਬੋਟਿੰਗ ਵੀ ਹੁਣ ਮੈਂ ਗੱਲ ਕੀਤੀ ਵੀ ਉਹ ਕਹਿੰਦੇ ਬੰਦ ਏ। ਕਿਉਂ ਬੰਦ? ਕਿਉਂਕਿ ਕਲਾਲੀ ਕਲੂਲੀ ਇੱਥੇ ਬਹੁਤ ਸਾਰੀ ਆਈ ਨਾ, ਮਾੜੀ ਜਿਹੀ ਹਵਾ ਚੱਲਦੀ ਤੇ ਕਲਾਲੀ ਚਲੋ ਵੀ ਕੰਢਿਆਂ ਨਾਲ ਲੱਗ ਜਾਂਦੀ, ਤੇ ਇਸ ਕਰਕੇ ਬੋਟਿੰਗ ਫਿਰ ਬੰਦ ਕਰਤੀ। ਫਿਰ ਉਹਨੂੰ ਸਾਫ਼ ਕਰਨ ਤੇ ਘੱਟੋ ਘੱਟ ਹਫ਼ਤੇ 2 ਹਫ਼ਤੇ ਲੱਗ ਜਾਂਦੇ ਨੇ, ਇਹ ਚੱਕਰ ਪਿਆ ਰਹਿੰਦਾ ਵਾ। ਤੇ ਇੱਧਰ ਆ ਸਾਰੇ ਆ ਤੁਸੀਂ ਦੇਖੋ ਵੀ ਇੱਧਰਲੇ ਪਾਸੇ ਤਾਂ ਜੰਗਲ ਹੀ ਜੰਗਲ ਦਿਸਦਾ ਤੇ ਇੱਧਰਲੇ ਪਾਸੇ ਆ ਪਾਣੀ ਪਾਣੀ, ਨੀਲਾ ਨੀਲਾ ਪਾਣੀ। ਹੁਣ ਬਰਫ਼ ਖੁਰਦੀ ਪਈ ਨਾ, ਤੇ ਕਿਉਂਕਿ ਐਤਕੀ ਹਿਮਾਚਲ ਦੇ ਵਿੱਚ ਬਰਫ਼ ਘੱਟ ਪਈ ਤੇ ਘੱਟ ਬਰਫ਼ ਪੈਣ ਕਰਕੇ ਪਾਣੀ ਦਾ ਲੈਵਲ ਵੀ ਥੋੜ੍ਹਾ ਮੈਨੂੰ ਲੱਗਦਾ ਘੱਟ ਵਾ। ਤੇ ਆ ਵੇਖੋ, ਨੀਲਾ ਨੀਲਾ ਪਾਣੀ ਦਿਸਦਾ ਪਿਆ, ਜਿੱਦਾਂ ਸਮੁੰਦਰ ਹੁੰਦਾ ਵਾ। ਤੇ ਮਿੱਤਰੋ, ਜਿੱਦਾਂ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਪਹਿਲਾਂ ਦੱਸਿਆ ਸੀ, ਤੁਹਾਨੂੰ ਵੀ ਪਤਾ ਹੋਣਾ ਵੀ ਜਦੋਂ ਪੁਰਾਣੇ ਜ਼ਮਾਨਿਆਂ ਦੇ ਵਿੱਚ 1947 ਤੋਂ ਪਹਿਲਾਂ, ਅੱਜ ਤੋਂ 40-45 ਸਾਲ ਆਪਾਂ ਜੇ ਪਿੱਛੇ ਜਾਈਏ ਤਾਂ ਉਦੋਂ ਯਾਨੀ ਕਿ 20 ਤੋਂ 25 ਫੁੱਟ ਹੀ ਆਪਾਂ ਕੋਈ ਬੋਰ ਕਰਦੇ ਸੀਗੇ ਤੇ ਉਦੋਂ ਆਪਾਂ ਨੂੰ ਪਾਣੀ ਮਿਲ ਜਾਂਦਾ ਸੀਗਾ। ਤੇ ਅੱਜ ਦੇ ਆਪਾਂ ਪੰਜਾਬ ਦੇ ਪਾਣੀ ਦੇ ਲੈਵਲ ਦੀ ਗੱਲ ਕਰੀਏ ਤਾਂ ਪਾਣੀ ਤਾਂ ਬਹੁਤ ਮਿੱਤਰੋ ਥੱਲੇ ਚਲਾ ਗਿਆ। 400-500 ਫੁੱਟ ਤੇ ਜਾ ਕੇ ਪਾਣੀ ਪੀਣ ਦੇ ਲਾਇਕ ਮਿਲਦਾ ਵਾ। ਤੇ 2029 ਤੱਕ ਕਹਿੰਦੇ ਨੇ ਵੀ ਆਪਣੇ ਪੰਜਾਬ ਦੇ ਕੁਝ ਖੇਤਰ ਪਾਣੀ ਰਹਿਤ ਹੋ ਜਾਣਗੇ, ਜਿਵੇਂ ਰਾਜਸਥਾਨ ਹੋਇਆ ਪਿਆ, ਉੱਦਾਂ ਹੀ ਕੁਝ ਖੇਤਰ ਜਿਹੜੇ ਪੰਜਾਬ ਦੇ ਪਾਣੀ ਰਹਿਤ ਹੋ ਜਾਣਗੇ। ਇਹਦੇ ਵਿੱਚੋਂ ਜ਼ਿਆਦਾ ਖਤਰੇ ਦੇ ਨਿਸ਼ਾਨ ਤੇ ਹੈਗਾ ਵਾ ਮਾਲਵਾ ਤੇ ਮਾਝਾ, ਕਿਉਂਕਿ ਦੁਆਬੇ ਏਰੀਏ ਦੇ ਵਿੱਚ ਹਾਲੇ ਬੋਲਦੇ ਵੀ ਪਾਣੀ ਦਾ ਲੈਵਲ ਵਧੀਆ ਵਾ, ਉਹਦੇ ਲਈ ਇੱਕ ਪਾਣੀ 2030 ਦੇ ਵਿੱਚ ਵੀ ਹੋ ਸਕਦਾ ਕਈ ਥਾਵਾਂ ਦੇ ਵਿੱਚ। ਗੱਲ ਮੈਨੂੰ ਸਮਝ ਨਹੀਂ ਆਉਂਦੀ ਵੀ ਦੇਖੋ ਵੀ ਬਾਕੀ ਜਿਹੜੇ ਹੋਰ ਸਟੇਟਾਂ ਦੇ ਹਨਾ, ਜਿਵੇਂ ਰਾਜਸਥਾਨ ਹੋ ਗਿਆ, ਉਹ ਪੱਥਰ ਏ, ਉੱਥੇ ਪੱਥਰ ਏ, ਕੋਲਾ ਏ ਹਨਾ। ਜੇ ਆਪਾਂ ਨੂੰ ਉਹ ਪੱਥਰ ਤੇ ਕੋਲਾ ਮੁੱਲ ਦਿੰਦੇ ਨੇ ਤੇ ਫਿਰ ਆਪਾਂ ਪਾਣੀ ਕਿਉਂ ਉਹਨਾਂ ਨੂੰ ਮੁਫਤ ਦਿੰਦੇ ਪਏ? ਘੱਟੋ ਘੱਟ 22 ਕਰੋੜ ਦਾ ਪਾਣੀ, ਹਿਸਾਬ ਲਾ ਲਓ, 22 ਕਰੋੜ ਦਾ ਪਾਣੀ ਆਪਾਂ ਮੁਫਤ ਦਿੰਦੇ ਆ, ਕਿੰਨੇ ਸਾਲਾਂ ਤੋਂ ਮੁਫਤ ਦਿੰਦੇ ਪਏ ਆ, ਤੇ ਉਹਦਾ ਕੋਈ ਨਾਂ ਨਹੀਂ ਲੈਂਦਾ। ਤੇ ਜਿਹੜਾ ਰਾਜਸਥਾਨ ਵਿੱਚ ਪੱਥਰ ਨਿਕਲਦਾ, ਕੋਲਾ ਨਿਕਲਦਾ, ਉਹਦੇ ਆਪਣੇ ਕੋਲੋਂ ਪੈਸੇ ਲਏ ਜਾਂਦੇ। ਤੇ ਸੈਂਚੁਰੀ ਤਾਂ ਤਕਰੀਬਨ ਸਾਰੇ ਪੰਛੀ ਵੀ ਨਹੀਂ ਦਿਸਦੇ ਪਏ ਤੇ ਬੋਟਿੰਗ ਵੀ ਬੰਦ ਏ। ਤੇ ਮਿੱਤਰੋ, ਇੱਥੇ ਚਲਾਈਆਂ ਸੀਗੀਆਂ ਬਾਦਲ ਨੇ ਪਾਣੀ ਵਾਲੀਆਂ ਬੱਸਾਂ, ਉਹ ਗਾਂਹ ਉੱਥੇ ਚਲਾਈਆਂ ਸੀਗੀਆਂ, ਇੱਦੋਂ ਅੱਗੇ ਥੋੜ੍ਹਾ ਜਿਹਾ ਅੱਗੇ ਵਾ। ਤੇ ਅੱਜ ਤੋਂ ਕੋਈ 10 ਸਾਲ ਸ਼ਾਇਦ ਪਹਿਲਾਂ, 10 ਸਾਲ ਹੀ ਪਹਿਲਾਂ ਚਲਾਈਆਂ ਸੀਗੀਆਂ। ਤੇ ਇਸ ਦਰਿਆ ਦੇ ਵਿੱਚ ਹੀ ਆਇਆ ਸੀਗਾ ਮਗਰਮੱਛ, ਇੱਥੇ ਹੀ ਮਗਰਮੱਛ ਆਇਆ ਸੀਗਾ। ਉਹ ਜਿਹੜਾ ਮੈਂ ਤੁਹਾਨੂੰ ਪਹਿਲਾਂ ਵਿਖਾਇਆ ਸੀ ਨਾ ਹਰੀਕੇ ਦਾ ਮੇਨ ਬ੍ਰਿਜ ਹਨਾ, ਉੱਥੇ ਉਹ ਆਇਆ ਸੀਗਾ, ਇਹ ਦਰਿਆ ਦੇ ਵਿੱਚੋਂ ਹੀ ਉੱਥੇ ਗਿਆ ਸੀਗਾ। ਸੈਂਚੁਰੀ ਤਾਂ ਹੈਗੀ ਜੇ ਬੰਦ ਯਾਰ, ਕੰਮ ਖਰਾਬ ਜਿਹਾ ਹੋ ਗਿਆ। ਆਪਾਂ ਐਤਕੀ ਬੋਟਿੰਗ ਦਾ ਵੀ ਸੋਚ ਕੇ ਆਏ ਸੀਗੇ ਵੀ ਬੋਟਿੰਗ ਵੀ ਕਰਨੀ, ਤੇ ਉਹ ਵੀ ਫੇਲ ਹੋ ਗਿਆ ਕੰਮ। ਤੇ ਇੰਨਾ ਹੀ ਹੈ, ਤੇ ਵੀਡੀਓ ਨੂੰ ਲਾਈਕ ਠੋਕ ਦਿਆ ਜੇ, ਵੀਡੀਓ ਨੂੰ ਲਾਈਕ ਕਰ ਦਿਆ ਜੇ, ਕਮੈਂਟ ਕਰ ਦਿਆ ਜੇ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਜੇ ਤੇ ਸ਼ੇਅਰ ਪੱਕਾ ਕਰ ਦਿਆ ਜੇ ਯਾਰ, ਕਿਉਂਕਿ ਵਿਊ ਡਾਊਨ ਹੋ ਗਏ, ਪਤਾ ਨਹੀਂ ਕਿਉਂ ਨਹੀਂ ਆਉਂਦੇ, ਤੇ ਇਸ ਕਰਕੇ ਸ਼ੇਅਰ ਕਰ ਦਿਆ ਜੇ। ਤੇ ਮਿਲਾਂਗੇ ਇੱਕ ਹੋਰ ਐਵੇਂ ਦੀ ਧਾਕੜ ਜਿਹੀ ਵੀਡੀਓ ਦੇ ਨਾਲ। Okay, bye, Tata.